ਦੇਖੋ, ਮੈਨੂੰ ਪਤਾ ਲੱਗਿਆ ਸੀ ਵੀ ਪਟਿਆਲੇ 'ਚ ਜਿਹੜਾ ਡੇਂਗੂ ਆ ਕਿੱਥੇ ਕਿੱਥੇ ਫੈਲਿਆ ਹੋਇਆ। ਉਹਦੇ 'ਚੋਂ ਸਾਡਾ ਇਹ ਹੀਰਾ ਬਾਗ ਇੱਕ ਸੀਗਾ ਜੀ। ਔਰ ਸਾਡੀ ਟੀਮ ਨੇ ਪਹਿਲਾਂ ਵੀ ਸਾਰੇ ਜਿਹੜਾ ਪਟਿਆਲੇ ਦੇ ਵਿੱਚ ਚੈੱਕ ਕਰਦੇ ਆ ਔਰ ਅੱਠ ਨੌ ਸੌ ਜਗ੍ਹਾ ਤੇ ਉਹਨਾਂ ਨੂੰ ਡੇਂਗੂ ਦਾ ਜਿਹੜਾ ਲਾਰਵਾ ਹੁੰਦਾ ਜੀ, ਜਿਹੜਾ ਮੱਛਰ ਹੁੰਦਾ, ਉਹ ਉਹਦੇ ਜਿਹੜੇ ਹੈਗਾ ਉਹਨਾਂ ਨੂੰ ਲਾਰਵਾ ਮਿਲਿਆ ਸੀਗਾ। ਤੇ ਅਸੀਂ ਅ, ਅ, ਮੇਰੀ ਸਾਡੀ ਸਪੈਸ਼ਲ ਕੈਂਪੇਨ ਅਸੀਂ ਪੰਜਾਬ ਸ਼ੁਰੂ ਕੀਤੀ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਉਹਦਾ ਮਕਸਦ ਇਹ ਹੈਗਾ ਕਿ ਹਰ ਸ਼ੁੱਕਰਵਾਰ ਨੂੰ ਅਸੀਂ ਲੋਕਾਂ ਨੂੰ ਜਾ ਕੇ ਐਜੂਕੇਟ ਕਰਨਾ, ਉਹਨਾਂ ਨੂੰ ਦੱਸਣਾ ਵੀ ਇਹ ਮੱਛਰ ਕਿੱਦਾਂ ਪੈਦਾ ਹੁੰਦਾ, ਕਿੱਥੇ ਪੈਦਾ ਹੁੰਦਾ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਪਿੱਛੇ ਕੂਲਰ ਪਿਆ ਹੋਇਆ, ਅਗਲੇ ਨੇ ਠੰਡੀ ਹਵਾ ਲਈ ਲਾਇਆ ਹੋਇਆ, ਬਟ ਇਹ ਜਿਹੜਾ ਡੇਂਗੂ ਦੇ ਲਾਰਵੇ ਨਾਲ ਭਰਿਆ ਪਿਆ। ਸੋ ਉਹਨਾਂ ਨੂੰ ਅਸੀਂ ਘਰ ਵਾਲਿਆਂ ਨੂੰ ਦੱਸਿਆ ਤੇ ਤੁਹਾਡੇ ਥਰੂ ਮੈਂ ਸਾਰੇ ਪਟਿਆਲੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਹਫ਼ਤੇ 'ਚ ਇੱਕ ਦਿਨ ਸ਼ੁੱਕਰਵਾਰ ਨੂੰ ਸਵੇਰੇ ਨੌ ਤੋਂ ਦਸ ਆਪਣੇ ਘਰ ਦੇ ਵਿੱਚ ਚੈੱਕ ਕਰਨਾ ਵੀ ਉਸ ਜਿਹੜਾ ਤੁਹਾਡਾ ਕੂਲਰ ਹੈ, ਜਿਹੜਾ ਤੁਹਾਡੇ ਫਰਿੱਜ ਦੇ ਨੀਚੇ ਟਰੇ ਹੈ, ਜਿਹੜਾ ਤੁਸੀਂ ਪੰਛੀਆਂ ਲਈ ਪਾਣੀ ਰੱਖਦੇ ਹੋ, ਜਿਹੜਾ ਤੁਹਾਡੇ ਆਸੇ-ਪਾਸੇ ਖੜਾ, ਉਹਦੇ ਵਿੱਚ ਇਸ ਤਰ੍ਹਾਂ ਦੇ ਕੀੜੇ ਤਾਂ ਨਹੀਂ ਹੈ ਜਿਨ੍ਹਾਂ ਨੇ ਮੁੜ ਕੇ ਡੇਂਗੂ ਦਾ ਮੱਛਰ ਬਣਨਾ, ਜਿਹਨੂੰ ਅਸੀਂ ਏਡੀਜ਼ ਇਜਿਪਟੀ ਕਹਿੰਦੇ ਆ, ਜਿਹਦੇ ਨਾਲ ਡੇਂਗੂ ਔਰ ਚਿਕਨਗੁਨੀਆ, ਮਲੇਰੀਆ, ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਉਹਦੇ ਨਾਲ। ਤੇ ਇਹ ਲੋਕਾਂ ਨੂੰ ਇੱਕ ਐਜੂਕੇਸ਼ਨਲ ਕੈਂਪੇਨ ਹੈ ਜੀ, ਲੋਕਾਂ ਨੂੰ ਜਾਣਕਾਰੀ ਦੇਣੀ ਹੈ ਔਰ ਤਾਂ ਕਿ ਜਿਹੜੇ ਜਿੰਨੀ ਦੇਰ ਕਮਿਊਨਿਟੀ ਪਾਰਟਿਸਿਪੇਸ਼ਨ ਨਹੀਂ ਹੋਏਗੀ, ਉਸ ਤੋਂ ਬਾਅਦ ਜਦੋਂ ਇੱਕ ਵਾਰੀ ਮੱਛਰ ਨੇ ਕੱਟ ਲਿਆ, ਡੇਂਗੂ ਹੋ ਗਿਆ, ਫਿਰ ਅਸੀਂ ਇਲਾਜ ਕਰ ਸਕਦੇ ਹਾਂ। ਅਸੀਂ ਉਹਦਾ ਵੀ ਬੰਦੋਬਸਤ ਕੀਤਾ ਹੋਇਆ, ਬਟ ਉਹ ਨੌਬਤ ਨਹੀਂ ਆਉਣੀ ਚਾਹੀਦੀ। ਇਲਾਜ ਚਾਹੇ ਅਸੀਂ ਫ੍ਰੀ ਕਰ ਦਈਏ, ਲੇਕਿਨ ਜਿਹੜਾ ਬੰਦੇ ਨੂੰ ਕਸ਼ਟ ਤਾਂ ਉਸ ਬੰਦੇ ਨੂੰ ਹੁੰਦਾ ਨਾ ਜਿਹਨੂੰ ਡੇਂਗੂ ਹੋ ਜਾਂਦਾ। ਬੰਦਾ ਬਹੁਤ ਦੇਰ ਬਿਮਾਰ ਰਹਿੰਦਾ, ਉਹਦਾ ਕੰਮ ਛੁੱਟ ਜਾਂਦਾ, ਕਈ ਵਾਰੀ ਤਾਂ ਜਾਨ ਦੇ ਲਾਲੇ ਪੈ ਜਾਂਦੇ ਆ ਕਿ ਉਹਦੀਆਂ ਪਲੇਟਲੈਟਸ ਘੱਟ ਜਾਂਦੀਆਂ ਬਹੁਤ ਜ਼ਿਆਦਾ ਇਹਦੇ ਵਿੱਚ, ਤੇ ਬੜੇ ਸੀਰੀਅਸ ਵੀ ਹੋ ਜਾਂਦੇ ਆ ਪੇਸ਼ੈਂਟ, ਕਈ ਵਾਰੀ ਡੈਥ ਵੀ ਹੋ ਜਾਂਦੀ ਆ। ਬਟ ਸਾਡੀ ਇਸ ਸਾਲ ਜਿਹੜੀ ਟੱਚਵੁੱਡ ਸਾਡੀ ਜਿਹੜੀ ਕੰਪੇਨ ਹੈ ਉਹ ਠੀਕ ਚੱਲ ਰਹੀ ਹੈ। ਡੈਥ ਕੋਈ ਨਹੀਂ ਹੋਈ, ਲੇਕਿਨ ਡੇਂਗੂ ਬਹੁਤ ਹੋ ਰਿਹਾ ਔਰ ਚਿਕਨਗੁਨੀਆ ਵੀ ਹੋ ਰਿਹਾ, ਦੋਨੋਂ ਜਿਹੜੀਆਂ ਬਿਮਾਰੀਆਂ ਹੋ ਰਹੀਆਂ, ਕਿਉਂਕਿ ਮੱਛਰ ਹੈਗੇ, ਹਰ ਘਰ ਦੇ ਵਿੱਚ ਮੱਛਰ ਹੈ ਜੀ, ਹਰ ਕੂਲਰ ਦੇ ਵਿੱਚ ਮੱਛਰ ਹੈ, ਹਰ ਫ੍ਰਿਜ ਦੇ ਨੀਚੇ ਮੱਛਰ ਹੈ। ਬਠਿੰਡੇ ਦੇ ਵਿੱਚ ਸਾਨੂੰ ਫ੍ਰਿਜ ਦੀਆਂ ਜਿਹੜੀਆਂ ਨੀਚੇ ਟਰੇਆਂ ਹੁੰਦੀਆਂ, ਉਹਨਾਂ ਚੋਂ ਬਹੁਤ ਮਿਲਿਆ, ਲੋਕਾਂ ਦੇ ਘਰਾਂ ਚੋਂ ਮਿਲਿਆ। ਮੁਹਾਲੀ ਮੈਂ ਗਿਆ ਸੀਗਾ, ਬੜੀ ਪੌਸ਼ ਕਲੋਨੀ ਸੀ, ਉੱਥੇ ਪਾਰਕਾਂ ਦੇ ਵਿੱਚ ਲੋਕਾਂ ਨੇ ਰੱਖੇ ਹੋਏ ਸੀਗੇ ਕਟੋਰੇ ਪੰਛੀਆਂ ਵਾਸਤੇ ਪਾਣੀ ਦੇ, ਉਹਨਾਂ ਸਾਰਿਆਂ ਚੋਂ ਮਿਲਿਆ। ਲੋਕਾਂ ਦੇ ਬਾਹਰ ਕਟੋਰੇ ਰੱਖੇ ਹੋਏ ਸੀ, ਉੱਥੇ ਮਿਲਿਆ। ਸਾਰੇ ਘਰਾਂ ਨੂੰ ਦੱਸ ਕੇ ਆਏ ਆ। ਹੁਣ ਮੁਹਾਲੀ ਵਾਲਿਆਂ ਨੇ ਆਪਣਾ ਚੇਂਜ ਕਰ ਲਿਆ ਵੀ ਹਰ ਸ਼ੁੱਕਰਵਾਰ ਨੂੰ ਉਹਨਾਂ ਨੂੰ ਜਿਹੜੇ ਕਟੋਰੇ ਆ ਉਹਨਾਂ ਨੂੰ ਆਪਾਂ ਸੁਕਾ ਦੇਣਾ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ। ਕਈਆਂ ਨੇ ਦੋ ਦੋ ਕਟੋਰੇ ਰੱਖ ਲਏ ਵੀ ਇੱਕ 'ਚ ਪਾਣੀ ਪਾ ਦਿਓ ਇੱਕ ਦਿਨ, ਦੂਜੇ ਦੂਜੇ ਦਿਨ ਦੂਜੇ 'ਚ ਪਾ ਦਿਓ, ਕਟੋਰਾ ਬਦਲ ਦਿਓ ਹਰ ਦਿਨ, ਮਤਲਬ ਇਹ ਵੀ ਅੱਛੀ ਚੀਜ਼ ਹੈ। ਇਸੇ ਤਰ੍ਹਾਂ ਜਿਹੜਾ ਕੂਲਰ ਦਾ ਪਾਣੀ ਹੈ ਉਹਨੂੰ ਹਰ ਸ਼ੁੱਕਰਵਾਰ ਨੂੰ ਸੁਕਾ ਦਿਓ, ਰਾਤ ਨੂੰ ਸੌਣ ਲੱਗੇ ਫਿਰ ਪਾ ਲਓ ਤੁਸੀਂ। ਤੇ ਇਹ ਜਿਹੜੀਆਂ ਛੋਟੇ ਛੋਟੀਆਂ ਪ੍ਰੀਕਾਸ਼ਨ ਲਓਗੇ, ਉਹਦੇ ਨਾਲ ਡਿਜ਼ੀਜ਼ ਬਰਡਨ ਜਿਹੜਾ ਹੈਗਾ, ਇਹਦਾ ਲੋਡ ਹੈ ਜਿਹੜਾ ਹਸਪਤਾਲਾਂ ਦੇ ਉੱਤੇ, ਮਰੀਜ਼ਾਂ ਵਾਸਤੇ, ਉਹਨਾਂ ਦੇ ਘਰਦਿਆਂ ਵਾਸਤੇ, ਉਹਦਾ ਆਪਾਂ ਨੂੰ ਫਾਇਦਾ ਬਹੁਤ ਹੋਏਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਹਰ ਪੰਜਾਬੀ ਨੂੰ ਅਪੀਲ ਕਰਦਾ, ਹਰ ਦੇਸ਼ ਵਾਸੀ ਨੂੰ ਅਪੀਲ ਕਰਦਾ ਕਿ ਤੁਸੀਂ ਹਰ ਸ਼ੁੱਕਰਵਾਰ ਸਵੇਰੇ ਇੱਕ ਵਾਰੀ ਜਿਹੜਾ ਵੀ ਤੁਹਾਡਾ ਚਾਹੇ ਕੂਲਰ ਦਾ ਪਾਣੀ ਹੈ, ਚਾਹੇ ਫਰਿੱਜ ਦੀ ਟਰੇ ਹੈ, ਚਾਹੇ ਤੁਸੀਂ ਪੰਛੀਆਂ ਲਈ ਪਾਣੀ ਰੱਖਿਆ ਹੋਇਆ, ਜਿਹੜਾ ਪਾਣੀ ਖੜਾ ਉਹਨੂੰ ਸੁਕਾ ਦਿਓ, ਡਰੇਨ ਕਰ ਦਿਓ। ਜੇ ਨਹੀਂ ਕਰ ਸਕਦੇ ਤਾਂ ਉਹਦੇ ਉੱਤੇ ਤੇਲ ਪਾ ਦਿਓ, ਜਾਂ ਸਿਹਤ ਮਹਿਕਮੇ ਨਾਲ ਜਾਂ ਆਪਣੀ ਲੋਕਲ ਬਾਡੀਜ਼ ਜਿਹੜੀ ਤੁਹਾਡੀ ਮਿਊਨਿਸਪਲ ਕਾਰਪੋਰੇਸ਼ਨ ਹੈ, ਪੰਚਾਇਤ ਹੈ, ਉਹਨੂੰ ਕੰਟੈਕਟ ਕਰੋ, ਆ ਕੇ ਲਾਰਵੀਸਾਈਡਲ ਸਪਰੇਅ ਕਰ ਦੇਣਗੇ।
ਫਿਊਮੀਗੇਸ਼ਨ ਕਰ ਦੇਣਗੇ। ਅਸੀਂ ਸਾਰੀਆਂ ਪ੍ਰੀਕਾਸ਼ਨ ਸਾਡੇ ਕੋਲੇ ਸਾਰਾ ਬੰਦੋਬਸਤ ਹੈਗਾ। ਤੇ ਆਪਾਂ ਜਿਹੜੇ ਅੱਜ ਕੱਲ੍ਹ ਲੋਕ ਸਾਰੇ ਸਿਆਣੇ ਆ, ਆਲ ਆਊਟ, ਗੁੱਡ ਨਾਈਟ, ਕੋਈ ਵੀ ਤੁਸੀਂ ਮੱਛਰਦਾਨੀ, ਕੋਈ ਵੀ ਜਿਹੜਾ ਹੈਗਾ ਮੱਛਰ ਤੋਂ ਤੁਹਾਨੂੰ ਕੱਟੇ ਨਾ ਉਹ ਕੱਪੜੇ ਜਿਹੜੇ ਹੈਗੇ ਆ ਉਹ ਉਸ ਹਿਸਾਬ ਨਾਲ ਪਾਓ, ਲੰਮੀਆਂ, ਮਤਲਬ ਆਪਣੇ ਸਰੀਰ ਨੂੰ ਵੱਧ ਤੋਂ ਵੱਧ ਕੱਜ ਕੇ ਰੱਖੋ। ਇਹ ਇਹ ਸਾਰੇ ਆਪਣੇ ਕੋਲ ਤਰੀਕੇ ਹੈਗੇ ਆ ਤੇ ਆਪਾਂ ਨੂੰ ਡੇਂਗੂ ਨਹੀਂ ਹੋਣਾ ਚਾਹੀਦਾ।
ਪੰਜਾਬ ਦੀ ਗੱਲ ਕੀਤੀ ਜਾਵੇ ਮੰਤਰੀ ਸਾਹਿਬ, ਕਿੰਨੇ ਕੁ ਕੇਸ ਡੇਂਗੂ ਦੇ ਆ ਗਏ ਤੇ ਕਿੰਨੇ ਕੁ ਜਿਹੜਾ ਹਸਪਤਾਲਾਂ ਦੇ ਬੈੱਡ ਜਿਹੜੇ ਤੈਨਾਤ ਕੀਤੇ ਗਏ ਨੇ?
ਹਾਂ, ਤੇਰਾਂ ਸੌ ਬੈੱਡ ਸਾਡੇ ਕੋਲ ਹੈਗੇ ਆ ਜੀ। ਅਜੇ ਤੱਕ ਸਾਡੇ ਕੋਈ ਸੀਰੀਅਸ ਪੇਸ਼ੈਂਟ ਨਹੀਂ ਆ ਰਹੇ, ਮਤਲਬ ਕੋਈ ਡੈਥ ਨਹੀਂ ਹੋਈ ਹੈ, ਟੱਚਵੁੱਡ, ਉਮੀਦ ਕਰਦੇ ਹਾਂ ਕਿ ਨਹੀਂ ਹੋਏਗੀ। ਪਹਿਲਾਂ ਲੋਕਾਂ ਨੇ ਜਿਹੜਾ ਹੜ੍ਹਾਂ ਦਾ ਪ੍ਰਕੋਪ ਭੋਗਿਆ ਔਰ ਬਹੁਤ ਸਾਰੇ ਸਾਡੇ ਜਿਹੜੇ ਅਜੇ ਵੀ ਸਾਡੇ ਚਾਰ ਪੰਜ ਜ਼ਿਲ੍ਹੇ ਆ, ਉੱਥੇ ਜਿਹੜੇ ਹੈਗੇ ਆ ਲੋਕ, ਅ, ਅਸੀਂ ਉੱਥੇ ਰੈਸਕਿਊ ਤੇ ਰਿਲੀਫ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜੀ ਹੜ੍ਹਾਂ ਤੋਂ ਬਾਅਦ, ਬਰਸਾਤਾਂ ਤੋਂ ਬਾਅਦ ਆਉਣ ਵਾਲੀ ਮੁਸੀਬਤ ਹੈ, ਉਹ ਇਹ ਹੈ ਡੇਂਗੂ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਆ, ਹੈਜਾ। ਸੋ ਇਹਨਾਂ ਸਾਰਿਆਂ ਤੋਂ ਜਿਹੜਾ ਹੈਗਾ ਜੇ ਲੋਕ ਸਾਵਧਾਨ ਹੋਣਗੇ ਤਾਂ ਇਹਨਾਂ ਤੋਂ ਸੌ ਪਰਸੈਂਟ ਜਿਹੜਾ ਹੈਗਾ ਉਹ ਆਪਾਂ ਬਚ ਸਕਦੇ ਹਾਂ, ਸੌ ਪਰਸੈਂਟ ਇਹ ਤੋਂ ਬਚ ਸਕਦੇ ਹਾਂ ਆਪਾਂ। ਸੋ ਲੋਕਾਂ ਦੀ ਜਿਹੜੀ ਹੈਗੀ ਆ ਇਹਦੇ 'ਚ ਜਿਹੜਾ ਅ, ਜਿਹੜੀ ਹੈਗੀ ਆ ਭਾਗੀਦਾਰੀ, ਉਹ ਬਹੁਤ ਜ਼ਰੂਰੀ ਹੈ ਜੀ।
ਇੱਕ ਮਤਲਬ ਜਿਸ ਤਰ੍ਹਾਂ ਜਿਵੇਂ ਕਿ ਪਾਣੀ ਕੋਈ ਸਾਫ਼ ਨਹੀਂ, ਪਿੱਛੇ ਨਾ ਇੱਕ ਮੁਹਿੰਮ ਚਲਾਈ ਸੀ ਵੀ ਚਲਾਨ ਵੀ ਕੱਟੇ ਗਏ ਸੀ, ਕੋਈ ਇੱਦਾਂ ਦਾ ਵੀ ਹੈ ਜਿਹੜਾ ਨਹੀਂ ਸਮਝੇਗਾ ਤਾਂ ਉਹਨਾਂ ਦੇ ਚਲਾਨ ਵੀ ਕੱਟੇ ਜਾਣਗੇ?
ਹਾਂ, ਚਲਾਨ ਕੱਟਦੇ ਆ ਜੀ ਆਪਣੇ, ਅਹ, ਕਿੰਨੇ ਕੱਟੇ ਆ ਜੀ ਆਪਾਂ ਆਪਣੇ ਮੈਨੇਜਰ ਸਾਹਿਬ, ਕਿੰਨੇ ਹੈ?
ਕਾਰਪੋਰੇਸ਼ਨ। ਹਾਂਜੀ ਸਰ, ਕੱਟ।
ਪੱਚੀ ਚਲਾਨ ਅਸੀਂ ਮਤਲਬ ਕੱਟ ਚੁੱਕੇ ਹਾਂ ਜੀ। ਇਹ ਚਲਾਨ ਕੱਟਣਾ ਸਾਡਾ ਲਾਸਟ ਰਿਜ਼ੋਰਟ ਹੈ ਜੀ। ਅਸੀਂ ਐਜੂਕੇਸ਼ਨਲ ਕੈਂਪੇਨ ਕਰ ਰਹੇ ਹਾਂ, ਅਸੀਂ ਅੱਜ ਚਲਾਨ ਨਹੀਂ ਕੱਟ ਰਹੇ ਕਿਸੇ ਦਾ। ਅਸੀਂ ਇੱਕ ਵਾਰੀ ਵਾਰਨਿੰਗ ਦਿੰਦੇ ਹਾਂ, ਦੋ ਵਾਰੀ ਵਾਰਨਿੰਗ ਦਿੰਦੇ ਹਾਂ, ਜਿਹੜਾ ਫਿਰ ਨਹੀਂ ਕਰਦਾ ਫਿਰ ਉਹਨੂੰ ਮਜਬੂਰ ਹੋ ਕੇ ਉਹਦਾ ਚਲਾਨ ਕੱਟਣਾ ਪੈਂਦਾ। ਉਹ ਨੌਬਤ ਨਹੀਂ ਆਉਣੀ ਚਾਹੀਦੀ। ਜਿਹੜੀ ਐਜੂਕੇਸ਼ਨ ਹੈ ਉਹਦੇ ਨਾਲ ਚੇਂਜ ਆਉਂਦੀ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ, ਮੈਂ ਖੁਦ ਜਾ ਰਿਹਾ ਜੀ, ਸਾਡੇ ਜਿੰਨੇ ਵੀ ਸਾਡੇ ਜਿੰਨੇ ਅਫਸਰ ਸਾਹਿਬਾਨ ਹੈ ਸਾਰੇ ਜਾ ਰਹੇ ਆ। ਸਿਵਲ ਸਰਜਨ ਮੇਰੇ ਨਾਲ ਹੈ ਜੀ, ਸਾਡੇ ਜ਼ਿਲ੍ਹੇ ਦੀ ਸਾਰੀ ਟੀਮ ਜਿਹੜੀ ਸਿਹਤ ਟੀਮ ਮੇਰੇ ਨਾਲ ਹੈ, ਐਸਡੀਐਮ ਸਾਹਿਬ ਸਾਡੇ ਨਾਲ ਹੈ। ਸੋ ਅਸੀਂ ਸਾਰੇ ਜਿੰਨੇ ਅਫਸਰ ਹੈ ਸਾਰੇ ਅਸੀਂ ਇਹਦੇ ਵਿੱਚ ਲੱਗੇ ਹੋਏ ਹਾਂ ਲੋਕਾਂ ਨੂੰ ਐਜੂਕੇਟ ਕਰਨਾ। ਇੱਕ ਵਾਰੀ ਜਦੋਂ ਲੋਕ ਸਮਝ ਜਾਂਦੇ ਆ ਫਿਰ ਸਾਰੀ ਹਰ ਸਮੱਸਿਆ ਦਾ ਹੱਲ ਜਿਹੜਾ ਉਹ ਸੌਖਾ ਹੋ ਜਾਂਦਾ।
ਠੀਕ ਹੈ, ਠੀਕ ਹੈ।
ਸਾਫ ਪਾਣੀ ਚ ਦੱਸਿਆ, ਘਰਾਂ ਦੇ ਸਾਫ ਪਾਣੀ ਚ ਹੁੰਦਾ ਔਰ ਉਹ ਕੂਲਰਾਂ ਦੇ ਵਿੱਚ, ਜਿਹੜੀ ਤੁਹਾਡੀ ਫਰਿੱਜ ਦੀ ਟਰੇ ਆ ਉਹਦੇ ਵਿੱਚ, ਉਹਦੇ ਪੰਛੀ ਵਾਲੇ ਕਟੋਰੇ ਆ ਉਹਨਾਂ ਦੇ ਵਿੱਚ ਪੈਦਾ ਹੁੰਦਾ ਇਹਦੇ ਵਿੱਚ। ਲੇਕਿਨ ਜਿਹੜਾ ਦੂਜਾ ਮੱਛਰ ਆ ਜਿਹੜਾ ਤੁਹਾਨੂੰ ਕੱਟਦਾ ਰਾਤ ਨੂੰ, ਉਹ ਵਾਲਾ ਤਾਂ ਇਹਦੇ ਵਿੱਚ ਪੈਦਾ ਹੁੰਦਾ, ਉਹ ਉਹਦੇ ਇਹਦਾ ਸਾਰਾ ਇਲਾਜ ਇਹਦੇ ਨਾਲ ਹੋ ਜਾਂਦਾ ਔਰ ਬਾਕੀ ਜਿਹੜੇ ਇਹਦੇ ਵਿੱਚ ਜੀਵ ਜੰਤੂ ਆ ਉਹਨਾਂ ਨੂੰ ਨੁਕਸਾਨ ਨਹੀਂ ਕਰਦਾ।